ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਹਾਂ ਜਗਸੀਤ ਸਿੰਘ ਬਿੱਲੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਘਰਾਗਣੇ, ਇੱਥੇ ਸੱਥ ਦੇ ਵਿੱਚ, ਜਿੱਥੇ ਸਾਡੇ ਨਾਲ ਸੱਤ ਪਿੰਡ ਦੇ ਲੋਕ ਮੌਜੂਦ ਨੇ। ਗੱਲਬਾਤ ਲੋਕ ਸਭਾ ਚੋਣਾਂ ਦੀ ਕਰਦੇ ਹਾਂ। ਲੋਕ ਸਭਾ ਚੋਣਾਂ ਬਠਿੰਡੇ ਤੋਂ ਜੇ ਅਸੀਂ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੱਲੋਂ ਜੀਤ ਮਹਿੰਦਰ ਸਿੰਘ ਸਿੱਧੂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਤੇ ਬੀਜੇਪੀ ਵੱਲੋਂ ਪਰਮਪਾਲ ਕੌਰ ਸਾਬਕਾ ਆਈਏਐਸ ਤੇ ਆਜ਼ਾਦ ਉਮੀਦਵਾਰ ਵੱਲੋਂ ਲੱਖਾ ਸਿੰਘ ਸਿਧਾਣਾ ਤੇ ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਚੋਣ ਮੈਦਾਨ ਵਿੱਚ ਉਤਰੇ ਹੋਏ ਹਨ ਤੇ ਹਰ ਇੱਕ ਪਿੰਡ ਦੇ ਵਿੱਚ ਜਾ ਕੇ ਉਮੀਦਵਾਰ ਆਪਣਾ ਆਪਣਾ ਚੋਣ ਪ੍ਰਚਾਰ ਜ਼ੋਰਾਂ ਤੇ ਕਰ ਰਹੇ ਨੇ, ਲੋਕਾਂ ਨਾਲ ਸੰਪਰਕ ਕਰ ਰਹੇ ਨੇ। ਪਰ ਅਸੀਂ ਲੋਕਾਂ ਦੀ ਰਾਏ ਚ ਲੈਣਾ ਚਾਹੁੰਦੇ ਹਾਂ, ਪਿੰਡ ਦੇ ਵਿੱਚ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਹੈ, ਕਿਹੜੀ ਪਾਰਟੀ ਦਾ ਉਮੀਦਵਾਰ ਹੋਣਾ ਚਾਹੀਦਾ, ਤਾਂ ਕਿ ਤੁਹਾਡੇ ਦੁੱਖ ਤਕਲੀਫਾਂ ਵੀ ਸਾਂਝਾ ਕਰੇ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਇਹ ਦੱਸੋ ਵੀ ਬਠਿੰਡੇ ਤੋਂ ਲੋਕ ਸਭਾ ਸੀਟ ਤੋਂ ਤੁਸੀਂ ਕਿਹੜੇ ਉਮੀਦਵਾਰ ਨੂੰ ਚੰਗਾ ਸਮਝਦੇ ਹੋ?
ਆਪਣਾ ਜੀਤ ਮਹਿੰਦਰ ਨੂੰ ਸਮਝਦੇ ਜੀ।
ਜੀਤ ਮਹਿੰਦਰ ਨੂੰ।
ਕਿਉਂ?
ਹਾਂਜੀ।
ਹਰਸਿਮਰਤ ਤਾਂ ਤਿੰਨ ਵਾਰੀ ਜਿੱਤ ਗਈ।
ਠੀਕ ਹੈ ਜੀ।
ਕੋਈ ਡੱਕਾ ਨਹੀਂ ਕਰਿਆ।
ਠੀਕ ਹੈ ਜੀ।
ਖੁੱਡੀਆਂ ਸਾਹਿਬ ਮੰਤਰੀ ਹੋ ਕੇ 8-10 ਦਿਨ ਉੱਥੇ ਕਣਕ ਕੋਲੇ ਬੈਠੇ ਰਹੇ, ਬਾਤ ਹੀ ਨਹੀਂ ਪੁੱਛੀ ਕਿਸੇ ਨੇ।
ਠੀਕ ਹੈ ਜੀ।
ਫੇਰ ਉਗਰਾਹਾਂ ਗਰੁੱਪ ਨੂੰ ਸੱਦ ਕੇ ਧਰਨਾ ਲਾਇਆ, ਫੇਰ ਮਾੜੀ ਮੋਟੀ ਤੁਰੀ। 1 ਤਰੀਕ ਨੂੰ, ਅਪ੍ਰੈਲ ਨੂੰ ਕਣਕ ਕਹਿੰਦਾ ਖਰੀਦ ਸ਼ੁਰੂ ਆ ਭਗਵੰਤ ਮਾਨ। 20 ਤਾਈਂ ਉੱਥੇ ਕਣਕ ਦਾ ਦਾਣਾ ਨਹੀਂ ਵਿਕਿਆ ਮੰਡੀ। ਸਾਨੂੰ ਤਾਂ ਇਹ ਪਸੰਦ ਹੈ ਜੀ।
ਭਗਵੰਤ ਮਾਨ ਨੇ ਜਿਹੜਾ ਕਿਹਾ ਸੀ ਲੋਕਾਂ ਨਾਲ ਵੀ ਹਜ਼ਾਰ ਹਜ਼ਾਰ ਰੁਪਇਆ ਦਵਾਂਗੇ, ਤਾਂ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀ ਉਹ ਸਮਝਦੇ ਹੋ ਪੂਰੇ ਕੀਤੇ ਆ ਭਗਵੰਤ ਮਾਨ ਨੇ?
ਕਰੇ ਨਹੀਂ ਜੀ, ਅੱਧ ਵਿਚਾਲਾ ਜਿਹਾ ਕਰਤਾ।
ਅੱਛਾ ਜੀ।
ਕਿਸੇ ਦੀ ਪਿਲਸਣ ਕੱਟਤੀ 60 ਸਾਲੇ ਬੁੜੇ ਦੀ। ਹੁਣ ਕੱਲ ਪਰਸੋਂ ਕਹਿੰਦਾ ਮੈਂ ਉਹ ਚੋਂ ਬਚਾਊਂ, ਪਤਾ ਨਹੀਂ ਕਾਹ ਚੋਂ ਗੱਲ, 8000 ਲੋਕ ਉਹਨਾਂ ਪਾਉਂ ਬੁੜੀਆਂ ਨੂੰ, ਲਾਰੇ ਜੇ ਲਾਈ ਜਾਂਦਾ।
ਅੱਛਾ, ਲਾਰੇ ਜੇ ਲਾਈ।
ਹਾਂ, ਲਾਰੇ ਜੇ ਲਾਈ।
ਤੇ ਫਿਰ ਹੁਣ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਉਮੀਦਵਾਰਾਂ ਦੇ ਵਿੱਚੋਂ ਕੌਣ ਜਿੱਤੂਗਾ?
ਇੱਦਾਂ ਹੀ ਜਿੱਤੂ ਆਪਣਾ ਕੀ ਉਹਦਾ ਨਾਂ, ਜੀਤ ਮਹਿੰਦਰ।
ਜੀਤ ਮਹਿੰਦਰ ਸਿੱਧੂ।
ਇਹ ਸਾਫ ਸੁਥਰਾ ਕੈਂਡੀਡੇਟ ਹੈ। ਤਲਵੰਡੀ ਸੀਟ ਤੇ ਇਹਦਾ ਪੂਰਾ ਰੋਲ ਹੈ।
ਠੀਕ ਹੈ।
ਇੱਧਰ ਵੀ ਇਹਦਾ ਜ਼ੋਰ ਹੈ ਸਾਰਾ, ਅਸੀਂ ਤਾਂ ਇਸੇ ਨੂੰ ਜਿਤਾ ਕੇ।
ਠੀਕ। ਹੋਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਤੇ ਸਾਡੇ ਨਾਲ ਪਿੰਡ ਦੇ ਮੌਜੂਦ ਮੈਂਬਰ ਸਾਹਿਬ, ਦੱਸੋ ਵੀ ਕਿਸ ਤਰ੍ਹਾਂ ਦੇ ਉਮੀਦਵਾਰ ਹੋਣਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਦਾ ਜਿਹੜੇ ਉਮੀਦਵਾਰ ਲੋਕ ਸਭਾ ਬਠਿੰਡੇ ਤੋਂ ਖੜੇ ਹੋਏ ਨੇ, ਉਹਨਾਂ ਚੋਂ ਤੁਸੀਂ ਕਿਹੜੇ ਉਮੀਦਵਾਰ ਨੂੰ ਚੰਗਾ ਸਮਝਦੇ ਹੋ ਤੇ ਕਿਸ ਤਰ੍ਹਾਂ ਦਾ ਉਮੀਦਵਾਰ?
ਜੀਤ ਮਹਿੰਦਰ ਨੂੰ।
ਜੀਤ ਮਹਿੰਦਰ ਸਿੰਘ ਨੂੰ ਕਿਉਂ ਪਾਓਗੇ?
ਉਹ ਲੋਕਾਂ ਦਾ ਮਿਲਣਹਾਰ ਆ ਜੀ, ਕੰਮ ਕੁਮ ਕਰਦਾ ਜੀ, ਨਾਲ ਕਰਦਾ ਵਧੀਆ।
ਅੱਛਾ, ਤੇ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵੱਲੋਂ 2-2.5 ਸਾਲ ਹੋ ਗਏ, ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, ਲੋਕਾਂ ਨਾਲ ਵੋਟਾਂ ਲਈਆਂ ਸੀ, ਕੀ ਉਹ ਵਾਅਦਿਆਂ ਤੇ ਪੂਰੇ ਉਤਰੀ ਹੈ ਸਰਕਾਰ ਇਹ?
ਨਹੀਂ, ਉਤਰੀ ਨਹੀਂ, ਵਾਅਦੇ ਪੂਰੇ ਜੀ।
ਕਿਹੜੇ ਕਿਹੜੇ ਵਾਅਦੇ ਕੀਤੇ ਸੀਗੇ?
ਉਹਨਾਂ ਨੇ ਵਾਅਦੇ ਕਰੇ ਸੀ, ਇੱਕ ਤਾਂ ਆਪਣੀਆਂ ਲੜਕੀਆਂ ਨੂੰ ਵੀ 1000 ਰੁਪਇਆ ਦੇਵਾਂਗੇ ਜੀ।
ਹਾਂਜੀ।
ਇਹ ਨਹੀਂ ਦਿੱਤਾ ਜੀ ਹਜੇ।
ਠੀਕ ਹੈ।
ਬਾਕੀ ਹੋਰ ਕੋਈ ਫਸਲਾਂ ਫੁਸਲਾਂ ਦੇ ਉਹ ਕਰੇ ਸੀ, ਉਹ ਨਹੀਂ ਪੂਰੇ ਹੋਏ ਜੀ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਠੀਕ ਠਾਕ ਜੀ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਹੜੀਆਂ ਤੁਹਾਡੇ ਕੋਲੇ, ਦੇਖੋ, ਹਰ ਇੱਕ ਪਾਰਟੀ ਦਾ ਬੰਦਾ ਤੁਹਾਡੇ ਕੋਲੇ ਆ ਰਿਹਾ ਹੈ ਨਾ?
ਜੀ, ਜੀ, ਜੀ।
ਤੇ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਦੀਆਂ ਸਰਕਾਰਾਂ ਕਿਵੇਂ ਜਿਹੜੀ ਤੁਹਾਡੇ ਕੰਮ ਆਉਂਦੀਆਂ ਨੇ ਜਾਂ ਕਿਸ ਤਰ੍ਹਾਂ ਦਾ ਬੰਦਾ ਜਿਹੜਾ ਕੈਂਡੀਡੇਟ ਆਉਣਾ ਚਾਹੀਦਾ?
ਸਾਨੂੰ ਤਾਂ ਜੀ ਕਾਂਗਰਸ ਹੀ ਪਸੰਦ ਹੈ।
ਕਾਂਗਰਸੀ ਕਰਨਾ।
ਹਾਂਜੀ।
ਠੀਕ ਹੈ।
ਜੀ ਦੇਖੋ, ਕੰਮ ਚੱਲ ਰਹੇ, ਜਿੰਨੇ ਚਲਾਏ ਨੇ ਕਾਂਗਰਸ ਨੇ ਚਲਾਏ ਨੇ।
ਠੀਕ ਹੈ।
ਕੋਈ ਨਵੇਂ ਤਾਂ ਇਹਨਾਂ ਨੇ ਕੋਈ ਕੰਮ ਚਲਾਏ ਨਹੀਂ ਵੀ ਨਵਾਂ ਕੰਮ ਚਲਾਇਆ।
ਠੀਕ ਹੈ।
ਜੋ ਵੀ ਸਕੀਮਾਂ ਚੱਲੀਆਂ ਨੇ ਕਾਂਗਰਸ ਤੋਂ ਹੀ ਚੱਲੀਆਂ ਨੇ।
ਠੀਕ ਹੈ ਜੀ।
ਹਾਂਜੀ।
ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਤੋਂ ਕੈਂਡੀਡੇਟ ਨੇ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਤੇ ਸੈਂਟਰ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਹੁਣ ਬੀਜੇਪੀ ਹੈ ਤੇ ਕਾਂਗਰਸ ਦਾ ਚੱਲਦਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ, ਕਿਹਦੀ ਸਰਕਾਰ ਆਉਣ ਦੀ ਸੰਭਾਵਨਾ ਹੈ?
ਉਹ ਵੱਡੀ ਲੈਵਲ ਦੀ ਗੱਲ ਤਾਂ ਹੋਰ ਗੱਲ ਹੈ ਜੀ, ਸਾਨੂੰ ਤਾਂ ਕਾਂਗਰਸ ਦੀ ਚਾਹੀਦੀ ਪੰਜਾਬ 'ਚ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਫਿਰ ਹੁਣ ਜੀਤ ਮਹਿੰਦਰ ਸਿੰਘ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਹੋ?
ਪੂਰਾ ਜੀ, ਪੂਰਾ, ਪੂਰਾ।
ਮੌਜੂਦਾ ਪਹਿਲਾਂ ਸਰਪੰਚ ਨਾਲ ਪਿੰਡ ਦੇ ਨਾਲ ਗੱਲ ਕੀਤੀ, ਹੁਣ ਮੈਂਬਰ ਸਾਹਿਬਾਨ ਨੇ। ਮੈਂਬਰ ਸਾਹਿਬਾਨ, ਕਿਸ ਤਰ੍ਹਾਂ ਦੇ ਤੁਸੀਂ ਦੇਖਦੇ ਹੋ ਜਿਹੜੀ ਲੋਕ ਸਭਾ ਚੋਣਾਂ ਨੇ?
ਮੈਂ ਤਾਂ ਜੀ ਜੀਤ ਮਹਿੰਦਰ ਨੂੰ ਚਾਹੁੰਦੇ ਆ।
ਅੱਛਾ ਜੀ।
ਤੇ ਵੋਟ ਪਾ ਕੇ ਸੈਂਟਰ 'ਚ ਜਿੰਨੇ ਵੀ ਕੰਮ ਚਲਾਏ ਨੇ, ਸੈਂਟਰ ਨੇ ਚਲਾਏ ਨੇ, ਗਰੀਬਾਂ ਵਾਸਤੇ ਵੀ, ਅਮੀਰਾਂ ਵਾਸਤੇ ਵੀ, ਜਿੰਨੇ ਵੀ ਕੰਮ ਕੀਤੇ ਨੇ ਸੈਂਟਰ ਤੋਂ ਕਾਂਗਰਸ ਸਰਕਾਰ ਨੇ ਚਲਾਏ ਨੇ।
ਠੀਕ ਹੈ। ਠੀਕ ਹੈ।
ਅਸੀਂ ਕਾਂਗਰਸ ਨੂੰ ਚਾਹੁੰਦੇ ਆ।
ਠੀਕ ਹੈ।
ਜੀਤ ਮਹਿੰਦਰ ਨੂੰ ਪੂਰਾ ਚਾਹੁੰਦੇ ਆ।
ਠੀਕ ਹੈ।
ਅਸੀਂ ਉਹਦੀ ਮਦਦ ਜੱਜ ਕੇ ਕਰਨੀ ਹੈ।
ਜੀਤ ਮਹਿੰਦਰ ਨਾਲ ਵੋਟ ਸਪੋਰਟ ਪੂਰੀ ਹੈ ਤੁਹਾਡੀ?
ਪੂਰੀ ਸਪੋਰਟ ਆ ਜੀ ਸਾਡੀ ਜੱਜ।
ਠੀਕ ਹੈ।
ਜੱਜ ਕੇ ਖੜਾਂਗੇ।
ਠੀਕ ਹੈ।
ਪੋਲਿੰਗ ਵੀ ਲਾਵਾਂਗੇ, ਪੋਲਿੰਗ ਤੇ ਖੜਾਂਗੇ ਵੀ, ਵੋਟ ਵੀ ਪਵਾਵਾਂਗੇ।
ਠੀਕ ਹੈ।
ਅਸੀਂ ਪੂਰੀ ਮਦਦ ਕਰਨੀ ਹੈ ਜੀ।
ਠੀਕ ਹੈ।
ਇਹਦਾ ਪਹਿਲੇ ਪਹਿਲੇ ਦਿਨੋਂ ਕਾਂਗਰਸ ਨੂੰ ਪਾਉਂਦੇ ਰਹੇ ਹਾਂ, ਕਾਂਗਰਸ ਨੂੰ ਹੀ ਪਾਵਾਂਗੇ।
ਠੀਕ ਹੈ ਜੀ। ਠੀਕ ਹੈ।
ਹਾਂ ਜੀ।
ਹੁਣ ਤੁਹਾਨੂੰ ਪਤਾ ਜੀਤ ਮਹਿੰਦਰ ਸਿੰਘ ਖੜਾ ਹੋਇਆ ਹੈ ਇੱਥੇ?
ਹਾਂ ਜੀ, ਜੀਤ ਮਹਿੰਦਰ ਪਤਾ ਸਾਨੂੰ।
ਠੀਕ ਹੈ।
ਹਾਂ, ਪਤਾ ਜੀਤ ਮਹਿੰਦਰ ਬਾਰੇ। ਚੰਗਾ ਵਧੀਆ ਬੰਦਾ ਹੈਗਾ।
ਠੀਕ ਹੈ।
ਪਾਵਾਂਗੇ, ਜੀਤ ਮਹਿੰਦਰ ਨੂੰ ਪਾਵਾਂਗੇ।
ਪੂਰੀ ਵੋਟ ਸਪੋਰਟ ਫੁੱਲ ਹੈ।
ਪੂਰੀ ਰੱਜ ਕੇ ਕਰਾਂਗੇ।
ਆ ਰਹੀ ਆਮ ਆਦਮੀ ਪਾਰਟੀ ਦੀ, ਕੁਝ ਵਾਅਦਿਆਂ ਤੇ ਪੂਰੀ ਉਤਰੀ ਹੈ?
ਵਾਅਦਿਆਂ ਤੇ ਉਹ ਜੀ ਇੱਕ ਕੰਮ ਵਧੀਆ ਕੀਤਾ ਇਹਨੇ ਭਗਵੰਤ ਮਾਨ ਨੇ, ਆ ਗਰੀਬਾਂ ਨੂੰ ਵੀ ਕਰਤਾ, ਜ਼ਿਮੀਂਦਾਰਾਂ ਨੂੰ ਕਰਤਾ, ਬਿਜਲੀ ਫ੍ਰੀ ਕੀਤੀ ਆ।
ਅੱਛਾ।
ਹੋਰ ਕੋਈ ਵਾਅਦਾ ਨਹੀਂ ਕੀਤਾ ਹਲੇ ਉਹਨੇ।
ਠੀਕ ਹੈ, ਠੀਕ।
ਹੋਰ ਕਹਿੰਦਾ ਹੈ ਵੀ ਆਹ ਹੁਣ ਕਣਕਾਂ ਵੇਰੀ ਕਣਕ ਮਿਲਦੀ ਜਿਹੜੀ, ਉਹ ਬਾਣੀ ਪਾ ਦਿੰਦੇ ਨੇ, ਕਿਤੇ ਉਧਰ ਵਗ ਜਾਓ, ਕਿਤੇ ਉਧਰ, ਕਿਤੇ ਘਰੇ ਕਹਿੰਦੇ ਨੇ, ਕਿਤੇ ਡਿਪੂ 'ਚ ਕਹਿੰਦੇ ਨੇ।
ਠੀਕ ਹੈ।
ਕੋਈ ਰਹਿ ਜਾਂਦਾ ਗਰੀਬ, ਕੋਈ ਹੋ ਕਰ ਜਾਂਦਾ।
ਠੀਕ ਹੈ। ਪੜ੍ਹੇ ਲਿਖੇ ਐਡਵੋਕੇਟ ਮਨਦੀਪ ਸਿੰਘ ਜੀ ਨੇ ਪਿੰਡ ਦੇ ਵਿੱਚ, ਉਹਨਾਂ ਨਾਲ ਬਾਈ ਗੱਲਬਾਤ ਕਰਦੇ ਕਿ ਪੜ੍ਹੇ ਲਿਖੇ ਬੰਦੇ ਦੀ ਵੀ ਸਾਨੂੰ ਰਾਏ ਲੈਣੀ ਜ਼ਰੂਰੀ ਹੁੰਦੀ ਹੈ। ਕਿਸ ਤਰ੍ਹਾਂ ਵਕੀਲ ਸਾਹਿਬ ਦੇਖਦੇ ਹੋ ਜਿਹੜੀਆਂ ਸਰਕਾਰਾਂ ਚੱਲ ਰਹੀਆਂ ਨੇ ਜਾਂ ਆ ਰਹੀਆਂ ਨੇ, ਕਿਵੇਂ ਦੇਖਦੇ ਹੋ ਉਹਨਾਂ ਸਾਰੀਆਂ ਨੂੰ?
ਇਹ ਸਰਕਾਰਾਂ ਸਹੀ ਢੰਗ ਨਾਲ ਨਹੀਂ ਕੰਮ ਕਰ ਰਹੀਆਂ। ਸਹੀ ਢੰਗ ਨਾਲ, ਸੁਚਾਰੂ ਢੰਗ ਨਾਲ ਇਹਨਾਂ ਤੋਂ ਸਰਕਾਰ ਚੱਲ ਨਹੀਂ ਰਹੀ। ਜਿਹੜੇ ਮੁੱਦੇ ਆਪਣੇ ਪਿੰਡਾਂ ਦੇ ਆ, ਸ਼ਹਿਰਾਂ ਦੇ ਆ, ਉਸ ਤੇ ਸਹੀ ਢੰਗ ਨਾਲ ਕੰਮ ਨਹੀਂ ਹੋ ਰਿਹਾ।
ਠੀਕ ਹੈ। ਜਿਵੇਂ ਸਰਕਾਰ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ, ਉਸ ਜਿਹੜੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ, ਕਿਸਾਨਾਂ ਨਾਲ, ਦੁਕਾਨਦਾਰਾਂ ਨਾਲ, ਵਿਦਿਆਰਥੀਆਂ ਨਾਲ, ਸਾਰਿਆਂ ਨਾਲ, ਉਹ ਕੀ ਪੂਰੇ ਕੀਤੇ ਇਹਨਾਂ ਨੇ?
ਨਹੀਂ।
ਠੀਕ।
ਥੋੜੇ ਬਾਹਲੇ 10-20% ਹੋਏ ਨੇ। ਤਕਰੀਬਨ 2 ਸਾਲ ਟੱਪ ਗਏ ਸਰਕਾਰ ਨੂੰ, ਕੁਝ ਨਹੀਂ ਹੋਇਆ।